ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਤੁਸੀਂ ਸਭ ਠੀਕ ਠਾਕ ਹੋ? ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਲਈ ਇੱਕ lokgeet ਲੈ ਕੇ ਆਏ ਹਾਂ ਤੇ ਲਓ ਸੁਣੋ ਜੀ ਫਿਰ।
ਹੂੰ ਹੂੰ ਵੇ ਹਰਿਆ ਮੂੰਗਰਿਆ, ਹੂੰ ਹੂੰ ਵੇ ਹਰਿਆ ਮੂੰਗਰਿਆ, ਤੈਨੂੰ ਤੜਕਾ ਤੇਲ ਦਾ, ਤੜਕਾ ਤੇਲ ਦਾ ਲਾਵਾਂ ਵੇ ਹਰਿਆ ਮੂੰਗਰਿਆ, ਹੂੰ ਹੂੰ ਵੇ ਹਰਿਆ ਮੂੰਗਰਿਆ, ਹੂੰ ਹੂੰ ਨੀ ਨਣਦ ਦੇ ਸ਼ੌਕੀਨ ਹੱਥੀਏ, ਹੂੰ ਹੂੰ ਨੀ ਨਣਦ ਦੇ ਸ਼ੌਕੀਨ ਹੱਥੀਏ, ਕੜਾ ਵਿੱਚ ਮੁੰਡਿਆਂ ਦੇ, ਵਿੱਚ ਮੁੰਡਿਆਂ ਦੇ ਭੰਨਿਆ ਨੀ ਨਣਦ ਦੇ ਸ਼ੌਕੀਨ ਹੱਥੀਏ, ਹੂੰ ਹੂੰ ਨੀ ਨਣਦ ਦੇ ਸ਼ੌਕੀਨ ਹੱਥੀਏ, ਹੂੰ ਹੂੰ ਵੇ ਹਰਿਆ ਮੂੰਗਰਿਆ, ਹੂੰ ਹੂੰ ਵੇ ਹਰਿਆ ਮੂੰਗਰਿਆ, ਤੈਨੂੰ ਤੜਕਾ ਤੇਲ ਦਾ, ਤੜਕਾ ਤੇਲ ਦਾ ਲਾਵਾਂ ਵੇ ਹਰਿਆ ਮੂੰਗਰਿਆ, ਹੂੰ ਹੂੰ ਵੇ ਹਰਿਆ ਮੂੰਗਰਿਆ, ਹੂੰ ਹੂੰ ਵੇ ਸਾਡੀ ਭਾਵੇਂ ਜਿੰਦ ਕੱਢ ਲੈ, ਹੂੰ ਹੂੰ ਵੇ ਸਾਡੀ ਭਾਵੇਂ ਜਿੰਦ ਕੱਢ ਲੈ, ਮੇਰੇ ਯਾਰ ਨੂੰ ਮੰਦਾ ਨਾ, ਯਾਰ ਨੂੰ ਮੰਦਾ ਨਾ ਬੋਲੀਂ ਵੇ ਮੇਰੀ ਭਾਵੇਂ ਜਿੰਦ ਕੱਢ ਲੈ, ਹੂੰ ਹੂੰ ਵੇ ਮੇਰੀ ਭਾਵੇਂ ਜਿੰਦ ਕੱਢ ਲੈ, ਹੂੰ ਹੂੰ ਵੇ ਭਾਬੋ ਮੇਰੇ ਵੱਸ ਨਾ ਰਿਹਾ, ਹੂੰ ਹੂੰ ਨੀ ਭਾਬੋ ਮੇਰੇ ਵੱਸ ਨਾ ਰਿਹਾ, ਕੜਾ ਅਗਲ ਬਗਲ ਨੂੰ, ਅਗਲ ਬਗਲ ਨੂੰ ਜਾਵੇ ਨੀ ਭਾਬੀ ਮੇਰੇ ਵੱਸ ਨਾ ਰਿਹਾ, ਹੂੰ ਹੂੰ ਨੀ ਭਾਬੋ ਮੇਰੇ ਵੱਸ ਨਾ ਰਿਹਾ, ਹੂੰ ਹੂੰ ਵੇ ਹਰਿਆ ਮੂੰਗਰਿਆ, ਹੂੰ ਹੂੰ ਵੇ ਹਰਿਆ ਮੂੰਗਰਿਆ, ਤੈਨੂੰ ਤੜਕਾ ਤੇਲ ਦਾ, ਤੜਕਾ ਤੇਲ ਦਾ ਲਾਵਾਂ ਵੇ ਹਰਿਆ ਮੂੰਗਰਿਆ, ਹੂੰ ਹੂੰ ਵੇ ਹਰਿਆ ਹੂੰ ਹੂੰ ਨੀ ਪੁੱਤ ਸਰਦਾਰਾਂ ਦੇ, ਹੂੰ ਹੂੰ ਨੀ ਪੁੱਤ ਸਰਦਾਰਾਂ ਦੇ, ਖੜੇ ਹੋ ਕੇ ਬਾਸ਼ਨਾ, ਹੋ ਕੇ ਬਾਸ਼ਨਾ ਲੈਂਦੇ ਨੀ ਪੁੱਤ ਸਰਦਾਰਾਂ ਦੇ, ਹੂੰ ਹੂੰ ਨੀ ਪੁੱਤ ਸਰਦਾਰਾਂ ਦੇ, ਹੂੰ ਹੂੰ ਵੇ ਕਾਲੀ ਪੱਗ ਬੰਨ੍ਹ ਮਿੱਤਰਾ, ਹੂੰ ਹੂੰ ਵੇ ਕਾਲੀ ਪੱਗ ਬੰਨ੍ਹ ਮਿੱਤਰਾ, ਕੋਲ ਖੜ ਕੇ ਨਜ਼ਰਾਂ, ਖੜ ਕੇ ਨਜ਼ਰਾਂ ਉਤਾਰਾਂ ਵੇ ਕਾਲੀ ਪੱਗ ਬੰਨ੍ਹ ਮਿੱਤਰਾ, ਹੂੰ ਹੂੰ ਵੇ ਕਾਲੀ ਪੱਗ ਬੰਨ੍ਹ ਮਿੱਤਰਾ, ਹੂੰ ਹੂੰ ਵੇ ਮੇਰੀ ਭਾਵੇਂ ਜਿੰਦ ਨਿਕਲੇ, ਹੂੰ ਹੂੰ ਵੇ ਮੇਰੀ ਭਾਵੇਂ ਜਿੰਦ ਨਿਕਲੇ, ਮੈਨੂੰ ਅੱਜ ਹੀ ਛੁਹਾਰਾ, ਅੱਜ ਹੀ ਛੁਹਾਰਾ ਲਾਓ, ਮੇਰੀ ਭਾਵੇਂ ਜਿੰਦ ਨਿਕਲੇ, ਹੂੰ ਹੂੰ ਵੇ ਮੇਰੀ ਭਾਵੇਂ ਜਿੰਦ ਨਿਕਲੇ, ਹੂੰ ਹੂੰ ਵੇ ਲੱਗਦਾ ਛੁਹਾਰਿਆਂ ਦਿਆ, ਹੂੰ ਹੂੰ ਵੇ ਲੱਗਦਾ ਛੁਹਾਰਿਆਂ ਦਿਆ, ਤੇਰੇ ਚਾਚੇ ਫਿਰਨ, ਚਾਚੇ ਫਿਰਨ ਕੁਆਰੇ ਵੇ ਲੱਗਦਾ ਛੁਆਰਿਆਂ ਦਿਆ, ਹੂੰ ਹੂੰ ਵੇ ਲੱਗਦਾ ਛੁਆਰਿਆਂ ਦਿਆ, ਹੂੰ ਹੂੰ ਵੇ ਹਰਿਆ ਮੂੰਗਰਿਆ, ਹੂੰ ਹੂੰ ਵੇ ਹਰਿਆ ਮੂੰਗਰਿਆ।
ਮੂੰਗਰਿਆ,
ਤੈਨੂੰ ਤੜਕਾ ਤੇਲ ਦਾ, ਤੜਕਾ ਤੇਲ ਦਾ ਲਾਵਾਂ ਵੇ ਹਰਿਆ ਮੂੰਗਰਿਆ, ਹੂੰ ਹੂੰ ਵੇ ਹਰਿਆ ਮੂੰਗਰਿਆ। ਤੈਨੂੰ ਤੜਕਾ ਤੇਲ ਦਾ, ਤੜਕਾ ਤੇਲ ਦਾ ਲਾਵਾਂ ਵੇ ਹਰਿਆ ਮੂੰਗਰਿਆ, ਹੂੰ ਹੂੰ ਵੇ ਹਰਿਆ ਮੂੰਗਰਿਆ, ਹੂੰ ਹੂੰ ਵੇ ਹਰਿਆ ਮੂੰਗਰਿਆ।